ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਆਪਾਂ ਆਏ ਹੋਏ ਹਾਂ ਪਿੰਡ ਰੌਣੀ ਮੇਲੇ ਦੇ ਵਿੱਚ, ਉਰੇ ਕਿਸਾਨ ਮੇਲਾ ਲੱਗਿਆ ਹੋਇਆ। ਆਪਾਂ ਅੱਜ ਪਹੁੰਚੇ ਹਾਂ ਐਗਰੀਜੋਨ ਦੀ ਸਟਾਲ ਦੇ ਉੱਪਰ ਤੇ ਉਰੇ ਆਪਣੇ ਲੀਡਰ ਸਾਹਿਬ ਨੇ ਐਗਰੀਜੋਨ ਤੋਂ, ਇਹ ਆਪਾਂ ਨੂੰ ਐਗਰੀਜੋਨ ਦੇ ਸਾਰੇ ਇੰਪਲੀਮੈਂਟ ਦੀ ਜਾਣਕਾਰੀ ਦੇਣਗੇ। ਵੀਰ ਜੀ, ਤੁਹਾਡਾ ਸਵਾਗਤ ਆਪਣੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਇੰਟਰੋਡਕਸ਼ਨ ਦੇ ਦਿਓ ਆਪਣੇ ਚੈਨਲ ਤੇ।
ਹਾਂਜੀ, ਮੈਂ ਲਵਪ੍ਰੀਤ ਸਿੰਘ ਐਗਰੀਜੋਨ ਕੰਪਨੀ ਰਿਪਰੈਜ਼ੈਂਟੇਟਿਵ ਕਰਦਾ ਤੇ ਅੱਜ ਤੁਸੀਂ ਰੌਣੀ ਮੇਲੇ ਤੇ ਆਏ ਹੋ। ਐਗਰੀਜੋਨ ਦੀ ਸਟਾਲ ਲੱਗੀ ਹੋਈ ਹੈ, ਤੁਸੀਂ ਦੇਖ ਵੀ ਰਹੇ ਹੋ। ਸਾਡੇ ਜਿੰਨੇ ਵੀ ਇੰਪਲੀਮੈਂਟ ਆ ਰਹੇ ਆ, ਉਸ ਅਕੋਰਡਿੰਗ ਅਸੀਂ ਅੱਜ ਸਟਾਲ ਤੇ ਵੀ ਲਾਏ ਆ। ਬਾਕੀ ਤੁਸੀਂ ਸਕੇਅਰ ਬੇਲਰ ਦੇਖ ਸਕਦੇ ਹੋ, ਰੂਟਾਵੀਟਰ ਹੈ, ਰੀਪਰ ਲੱਗਿਆ ਹੋਇਆ, ਲੇਜ਼ਰ ਵੀ ਲੱਗਿਆ ਹੋਇਆ।
ਠੀਕ ਹੈ, ਠੀਕ ਹੈ ਜੀ। ਜਿਵੇਂ ਆਪਣੇ ਕੋਲ ਉਰੇ ਸਟ੍ਰਾਅ ਰੀਪਰ ਲੱਗਿਆ ਹੋਇਆ ਜੀ ਤੇ ਆਪਣਾ ਰੂਟਾਵੇਟਰ ਲੱਗਿਆ ਹੋਇਆ ਹੈ। ਪਹਿਲਾਂ ਆਪਾਂ ਰੂਟਾਵੇਟਰ ਦੀ ਗੱਲ ਕਰਦੇ ਹਾਂ ਜੀ।
ਹਾਂਜੀ।
ਇਹ ਕਿੰਨੇ ਫੁੱਟ ਦਾ ਰੂਟਾਵੇਟਰ ਹੈ ਜੀ?
ਰੂਟਾਵੀਟਰ ਦੀ ਜਿਹੜੀ ਕੁਆਲਿਟੀ ਹੈ ਸਾਡੇ ਕੋਲ, ਤੁਸੀਂ ਤਿੰਨ ਫੁੱਟ ਤੋਂ ਲੈ ਕੇ ਬਾਰਾਂ ਫੁੱਟ ਤੱਕ ਦਾ ਰੂਟਾਵੀਟਰ ਲੈ ਸਕਦੇ ਹੋ।
ਠੀਕ ਹੈ ਜੀ।
ਤਿੰਨ ਫੁੱਟ ਦਾ ਰੂਟਾਵੀਟਰ ਵੀ ਪ੍ਰੋਵਾਈਡ ਹੈ, ਬਾਰਾਂ ਫੁੱਟ ਦਾ ਵੀ। ਜਿਹੜਾ ਨੌਂ ਤੱਕ ਉਹ ਸਿੰਪਲ ਮਾਡਲ ਦਿੰਦੇ ਆ ਅਸੀਂ, ਦਸ, ਗਿਆਰਾਂ, ਬਾਰਾਂ।
ਸਿੰਪਲ
ਇਹਦੇ ਵਿੱਚ ਇੱਕ ਅਸੀਂ ਸਪੈਸ਼ਲ ਗੀਅਰ ਲਾਇਆ, ਪਲੈਨਟਰੀ ਗੀਅਰ ਕਹਿ ਦਿੰਦੇ ਆ।
ਪਲੈਟਰੀ, ਠੀਕ ਹੈ ਜੀ।
ਉਹਦੇ ਨਾਲ ਕੀ ਹੁੰਦਾ, ਟਰੈਕਟਰ ਦੇ ਉੱਤੇ ਜ਼ੋਰ ਜਿਹੜਾ ਉਹ ਘਟ ਜਾਂਦਾ।
ਠੀਕ ਹੈ ਜੀ।
ਟਰੈਕਟਰ ਮੰਨ ਲਓ ਇਹਨੂੰ ਛੋਟਾ ਟਰੈਕਟਰ ਪੰਜਾਹ ਐਚਪੀ ਦਾ ਟਰੈਕਟਰ ਬਾਰਾਂ ਫੁੱਟ ਦਾ ਰੂਟਾਵੀਟਰ ਆਸਾਨੀ ਨਾਲ ਖਿੱਚ ਸਕਦਾ, ਉਹ ਗੀਅਰ ਦੀ ਮਦਦ ਨਾਲ ਚਲਾਊਗਾ।
ਉਹ ਫਿਰ ਚਲਾਊਗਾ ਜੀ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਇਹ ਕਿੰਨੇ ਫੁੱਟ ਦਾ? ਬਾਰਾਂ ਫੁੱਟ ਦਾ ਜੀ?
ਇਹ ਬਾਰਾਂ ਫੁੱਟ
ਠੀਕ ਹੈ ਜੀ। ਇਹਨੂੰ ਮੰਨ ਲਓ ਚਲੋ ਵੀ ਆਪਣਾ ਪੰਜਾਹ ਐਚਪੀ ਦਾ ਟਰੈਕਟਰ ਚਲਾਈ ਜਾਂਦਾ ਜੀ।
ਆਰਾਮ ਨਾਲ ਰਿਕੁਆਇਰਡ, ਸਿਰਫ ਅਸੀਂ ਇਹ ਕਹਿੰਦੇ ਨੇ ਵੀ ਪੰਜਾਹ ਤੋਂ ਸੱਠ ਐਚਪੀ ਰਿਕੁਆਇਰਡ ਹੈ ਇਹਦੇ ਤੇ, ਆਰਾਮ ਨਾਲ ਟਰੈਕਟਰ ਚਲਾ ਸਕਦਾ ਇਹਨੂੰ।
ਠੀਕ ਹੈ, ਠੀਕ ਹੈ ਜੀ। ਜਿਵੇਂ ਦੇ ਵਿੱਚ ਵੀਰੇ ਬਲੇਡ ਬਲੂਡ ਨੇ ਇਹ ਮਤਲਬ ਵੀ?
ਹਾਂਜੀ, ਬਾਰਾਂ ਫੁੱਟ ਦੇ ਬਲੇਡ ਜਿਹੜੇ ਅਸੀਂ ਆਪ ਜਿਹੜੇ ਕੰਪਨੀ ਤਿਆਰ ਕਰਦੀ ਹੈ, ਐਲ ਟਾਈਪ ਦੇ ਬਲੇਡ ਹੁੰਦੇ ਆ, ਜਿਹਦੇ ਵਿੱਚ ਅਸੀਂ ਬਾਰਾਂ ਫੁੱਟ ਦੇ ਰੋਟਾਵੇਟਰ ਵਿੱਚ ਛਿਆਨਵੇਂ ਬਲੇਡ ਵਰਤਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਆਪ ਤਿਆਰ ਕਰਦੇ ਆ।
ਇਹ ਬਲੇਡ ਆਪਾਂ ਆਪ ਹੀ ਤਿਆਰ ਕਰਦੇ ਜੀ?
ਉਸ ਤੋਂ ਬਾਅਦ ਜਿਹੜੀ ਗੇਅਰ ਹੈ, ਗੇਅਰ ਦੀ ਜਿਹੜੇ ਅੰਦਰਲੀ ਮਟੀਰੀਅਲ ਹੈ, ਗਰਾਰੀਆਂ ਨੇ, ਉਹ ਸਾਰੀ ਕੰਪਨੀ ਦੇ ਅੰਦਰ ਆਪ ਤਿਆਰ ਹੁੰਦੀਆਂ ਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਜਿਵੇਂ ਇੱਧਰ ਆਪਣਾ ਗੁਰਦੀਪ, ਇੱਧਰ ਆ ਜਾ, ਆਪਣਾ ਆ ਗਿਆ ਜੀ ਲੇਜ਼ਰ ਲੈਵਲਰ।
ਲੇਜ਼ਰ ਲੈਵਲਰ ਇਹਦੇ ਵਿੱਚ ਸਾਡੇ ਕੋਲ ਮਾਡਲ ਹੈਗੇ ਆ ਸੱਤ ਫੁੱਟ, ਅੱਠ ਫੁੱਟ, ਨੌਂ ਫੁੱਟ।
ਇਹਦੇ ਵਿੱਚ ਹਾਂਜੀ, ਠੀਕ ਹੈ ਜੀ, ਨੌ ਫੁੱਟ ਤੱਕ।
ਇਹ ਸਿੰਪਲ ਮਾਡਲ ਨੇ। ਇਹਦੇ ਵਿੱਚ ਅਸੀਂ ਇੱਕ ਐਡਜਸਟੇਬਲ ਮਾਡਲ ਬਣਾਇਆ, ਜਿਹਦੇ ਵਿੱਚ ਉਹ ਨੌਂ ਤੋਂ ਬਾਰਾਂ ਫੁੱਟ ਦਾ ਵੀ ਬਣ ਜਾਂਦਾ ਔਰ ਸੱਤ ਤੋਂ ਦਸ ਫੁੱਟ ਦਾ ਮਾਡਲ ਤਿਆਰ ਹੋ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਕੰਪਨੀ ਆਪਣਾ ਐਗਰੀਜੋਨ ਦਾ ਵਾਈਫਾਈ ਸਿਸਟਮ ਦਿੰਦੀ ਹੈ ਨਾਲ, ਜਿਹਦੀ ਸਾਡੀ ਦੋ ਸਾਲ ਦੀ ਵਾਰੰਟੀ ਹੁੰਦੀ ਹੈ।
ਠੀਕ ਹੈ ਜੀ। ਉਹਦਾ ਵਾਈਫਾਈ ਸਿਸਟਮ ਉਹ ਕਿਵੇਂ ਕੰਮ ਕਰਦਾ ਜੀ?
ਉਹਦਾ ਕੰਮ ਕਰਨ ਦਾ ਪਰਪਸ ਕੀ ਹੁੰਦਾ, ਉਹ ਲੈਵਲਿੰਗ ਦਾ ਕੰਮ ਕਰਦਾ। ਜਿਹੜੇ ਲੈਵਲ ਤੇ ਤੁਸੀਂ ਖੇਤ ਨੂੰ ਰੱਖਣਾ ਹੈ, ਇਹਦੇ ਉੱਪਰ ਉਹ ਸਿਸਟਮ ਲੱਗ ਜਾਂਦਾ। ਉਹਦਾ ਕੰਟਰੋਲ ਬਾਕਸ ਤੁਹਾਡੇ ਟਰੈਕਟਰ ਦੇ ਉੱਪਰ ਲੱਗ ਜਾਊਗਾ।
ਠੀਕ ਹੈ ਜੀ।
ਜਿਹੜਾ ਲੇਜ਼ਰ ਹੈ, ਉਹ ਤੁਹਾਡਾ ਤਰਕੰਡੀ ਦੇ ਉੱਤੇ ਜਿੱਥੇ ਤੁਸੀਂ ਲੇਜ਼ਰ ਚੱਲਦਾ ਹੋਏਗਾ, ਉਹ ਉੱਥੋਂ ਕਵਰ ਕਰ ਦੇਗਾ। ਤਾਂ ਆਟੋਮੈਟਿਕ ਉਹ ਜਿੱਥੋਂ ਚੱਕਣੀ ਹੈ ਮਿੱਟੀ, ਜਿੱਥੇ ਛੱਡਣੀ ਹੈ, ਆਟੋਮੈਟਿਕ ਵਰਕ ਕਰਦਾ ਹੈ।
ਠੀਕ ਹੈ, ਠੀਕ ਹੈ ਜੀ।
ਵਾਈਫਾਈ ਹੋਣ ਦਾ ਮਤਲਬ ਕੀ ਹੈ ਵੀ ਤੁਸੀਂ ਟਰੈਕਟਰ ਤੇ ਬੈਠੇ ਇਹਨੂੰ ਬੰਦ ਵੀ ਕਰ ਸਕਦੇ ਹੋ, ਤੁਹਾਨੂੰ ਉਹਦੇ ਨੇੜੇ ਨਹੀਂ ਜਾਣ ਦੀ ਲੋੜ ਪੈਣੀ।
ਟਰੈਕਟਰ ਬੈਠੇ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਜਿਵੇਂ ਆਪਣੇ ਲੇਜ਼ਰ ਲੈਵਲਰ ਨੇ ਜੀ, ਇਹਦੇ ਨੂੰ ਆਪਾਂ ਕਿੰਨੇ ਕਿੰਨੇ ਐਚਪੀ ਦੇ ਟਰੈਕਟਰ ਦੇ ਰეკਮੈਂਡ ਕਰਦੇ ਹਾਂ ਚਲਾਉਣ ਵਾਸਤੇ?
ਦੇਖੋ ਜਿਹੜਾ ਸੱਤ ਫੁੱਟ ਦਾ ਹੈ ਜੀ ਲੇਜ਼ਰ, ਅਸੀਂ ਰეკਮੈਂਡ ਕਰਦੇ ਹਾਂ ਪੰਜਾਹ ਐਚਪੀ ਟਰੈਕਟਰ ਤੇ ਵੀ ਪੰਜਾਹ ਐਚਪੀ ਤੱਕ ਮਿਨੀਮਮ ਟਰੈਕਟਰ ਹੋਣਾ ਚਾਹੀਦਾ, ਤਾਂ ਸੱਤ ਫੁੱਟ ਦਾ ਵਰਕਿੰਗ ਕਰੂਗਾ ਵਧੀਆ।
ਠੀਕ ਹੈ ਜੀ।
ਉਸ ਤੋਂ ਬਾਅਦ ਅੱਠ ਫੁੱਟ ਦੀ ਗੱਲ ਕਰੀਏ, ਉਹ ਸੱਠ ਤੋਂ ਪੈਂਹਠ ਐਚਪੀ ਹਾਰਸ ਪਾਵਰ।
ਠੀਕ ਹੈ ਜੀ। ਠੀਕ ਹੈ ਜੀ।
ਜੇ ਨੱਬੇ ਆਪਣਾ ਨੌਂ ਫੁੱਟ ਦੀ ਗੱਲ ਕਰੀਏ ਤਾਂ ਉੱਥੇ ਰਿਕੁਆਇਰਮੈਂਟ ਐਚਪੀ ਵੱਧ ਜਾਂਦੀ ਹੈ, ਉਹ ਚੱਲੀ ਜਾਂਦੀ ਹੈ ਪੈਂਹਠ ਤੋਂ ਸੱਤਰ।
ਪੈਂਹਠ, ਠੀਕ ਹੈ, ਠੀਕ।
ਹਾਂਜੀ,
ਤੇ ਹੁਣ ਆਪਾਂ ਗੱਲ ਕਰਦੇ ਹਾਂ ਸਟ੍ਰਾਅ ਰੀਪਰ ਦੀ।
ਆ ਜਾਓ ਇੱਧਰ।
ਜੀ ਆਪਣਾ ਸਟ੍ਰਾਅ ਰੀਪਰ ਆ ਗਿਆ ਜੀ, ਇਹਦੇ ਵਿੱਚ ਆਪਾਂ ਨੇ ਪਹਿਲਾਂ ਨਾਲੋਂ ਕੀ ਐਤਕੀ ਨਵੀਂ ਖਾਸ ਗੱਲ ਕੋਈ?
ਦੇਖੋ, ਪਹਿਲਾਂ ਤਾਂ ਇਹਦਾ ਇੱਕ ਨਾਮ ਦਿੱਤਾ ਸੀ ਇਹਨੂੰ ਸਰਤਾਜ ਮਾਡਲ। ਇਹ ਸਾਡਾ ਰੀਪਰ ਹੈ ਸਰਤਾਜ ਮਾਡਲ।
ਠੀਕ ਹੈ ਜੀ,
ਆਮ ਜਿਹੜੇ ਤੁਸੀਂ ਰੀਪਰ ਮਾਰਕੀਟ ਦੇ ਵਿੱਚ ਦੇਖੋਗੇ, ਉਹਦੇ ਜਿਹੜੇ ਕਟਰ ਦੀ ਲੰਬਾਈ ਉਹ ਹੁੰਦੀ ਹੈ ਸੱਤ ਫੁੱਟ, ਉਹ ਥ੍ਰੈਸ਼ਰ ਹੁੰਦਾ ਹੈ ਛਪੰਜਾ ਇੰਚ।
ਠੀਕ ਹੈ ਜੀ। ਪੰਜ ਇੰਚ, ਹਾਂ ਜੀ।
ਸਾਡਾ ਇਹਦੇ ਵਿੱਚ ਸਤਵੰਜਾ ਇੰਚ ਦਾ ਥ੍ਰੈਸ਼ਰ ਹੈ, ਸਾਢੇ ਸੱਤ ਫੁੱਟ ਕਟਰ ਹੈ।
ਸਾਢੇ ਸੱਤ ਫੁੱਟ ਕੱਟ ਰਿਹਾ ਜੀ।
ਇਹਦੇ ਵਿੱਚ ਦੋ ਤਰ੍ਹਾਂ ਦੇ ਮਾਡਲ ਆਉਂਦੇ ਨੇ, ਤਰੇਹਠ ਤਰੇਹਠ ਇੰਚ ਤੇ ਸਤਵੰਜਾ ਇੰਚ।
ਠੀਕ ਹੈ ਜੀ।
ਹਾਂਜੀ
ਜਿਵੇਂ ਤਰੇਹਠ ਇੰਚ ਹੈ ਜੀ, ਉਹਦਾ ਵੀ ਕਟਰ ਸੇਮ ਹੀ ਹੁੰਦਾ ਜੀ?
ਹਾਂ, ਉਹਦਾ ਕਟਰ ਤੁਹਾਨੂੰ ਅੱਠ ਫੁੱਟ ਦਾ ਜਾਊਗਾ ਜੀ।
ਅੱਠ ਫੁੱਟ ਤੱਕ ਜਾਊਗਾ।
ਇਹ ਸਾਢੇ ਸੱਤ ਫੁੱਟ ਹੈ, ਉਹ ਅੱਠ ਫੁੱਟ ਜਾਊਗਾ। ਉਹਦੇ ਵਿੱਚ ਥ੍ਰੈਸ਼ਰ ਦੀ ਕੁਆਂਟੀਟੀ ਵੱਧ ਜਾਂਦੀ ਹੈ, ਥ੍ਰੈਸ਼ਰ ਵਿੱਚ ਬਲੇਡ ਵੱਧ ਜਾਂਦੇ ਆ। ਜਿਹੜਾ ਸਤਵੰਜਾ, ਉਹਦੇ ਵਿੱਚ ਤੁਹਾਨੂੰ ਦੋ ਸੌ ਅਠਾਸੀ ਬਲੇਡ ਮਿਲਦੇ ਆ।
ਠੀਕ ਹੈ, ਠੀਕ ਹੈ ਜੀ।
ਸ਼ਾਰਪ ਦੇ ਬਲੇਡ ਕੰਪਨੀ ਯੂਜ਼ ਕਰਦੀ ਹੈ। ਟੋਟਲੀ ਮਟੀਰੀਅਲ ਕੰਪਨੀ ਦੇ ਅੰਦਰ ਤਿਆਰ ਹੁੰਦਾ ਹੈ।
ਜਿਵੇਂ ਆਪਣਾ ਇਹ ਸਤਵੰਜਾ ਇੰਚ ਹੈ ਜੀ, ਸਤਵੰਜਾ ਇੰਚ ਤੇ ਤਰੇਹਠ ਇੰਚ ਹੈ ਜਿਵੇਂ, ਇਹਦੇ ਉੱਪਰ ਟਰੈਕਟਰ ਦੀ ਫਿਰ ਐਚ ਪੀ ਦੀ?
ਇਹ ਸਤਵੰਜਾ ਇੰਚ ਹੈ। ਜ਼ਿਆਦਾ ਫਰਕ ਨਹੀਂ ਪੈਂਦਾ ਜੀ। ਦੇਖੋ, ਜਿਹੜਾ ਜਿਹੜਾ ਮਟੀਰੀਅਲ ਉਹਨੇ ਚੱਕਣਾ ਹੈ, ਉਹ ਉਨੀ ਕੁਆਂਟੀਟੀ 'ਚ ਚੱਕਣਾ, ਬਸ ਉਹਦਾ ਚੱਕਰ ਦਾ ਫਰਕ ਪੈ ਜਾਂਦਾ ਔਰ ਪ੍ਰੈਸ਼ਰ ਵੱਧ ਜਾਂਦਾ।
ਹਾਂ ਜੀ, ਠੀਕ ਹੈ, ਠੀਕ
ਜਿੱਥੇ ਲਾਣ ਲਾਂਘਾ ਜ਼ਿਆਦਾ ਹੁੰਦਾ, ਅਗਲਾ ਤਰੇਹਠ ਐਚ ਪੀ ਲੈ ਲੈਂਦਾ। ਜਿੱਥੇ ਘੱਟ ਹੁੰਦਾ, ਥੋੜਾ ਜਿਹਾ ਸਹੀ ਰਹਿੰਦਾ ਏਰੀਆ, ਉੱਥੇ ਉਹ ਸਤਵੰਜਾ ਯੂਜ਼ ਕਰ ਲੈਂਦਾ।
ਠੀਕ।
ਰਿਕੁਆਇਰਡ ਐਚਪੀ ਪੰਜ ਐਚਪੀ ਦਾ ਉੱਪਰ ਨੀਚੇ ਹੁੰਦਾ, ਜ਼ਿਆਦਾ ਨਹੀਂ ਫਰਕ ਪੈਂਦਾ।
ਮਤਲਬ ਜੇ ਇਹਨੂੰ ਪੰਜਾਹ ਐਚ ਪੀ ਚਲਾਉਂਦਾ ਇਹ ਪਚਵੰਜਾ ਸੱਠ ਚ, ਠੀਕ ਹੈ, ਠੀਕ ਹੈ ਜੀ।
ਤਾਂ ਉਹਨੂੰ ਵੱਧ ਤੋਂ ਵੱਧ ਪਚਵੰਜਾ ਤੇ ਸੱਠ ਤੇ ਚਲਾ ਜਾਂਦਾ, ਇੰਨਾ ਕੁ ਚੱਲਦਾ ਜੀ।
ਜਿਵੇਂ ਆਪਣਾ ਰੀਪਰ ਆ ਜੀ ਇਹ, ਇਹ ਕਿੰਨੇ ਮਿੰਟ 'ਚ ਟਰਾਲੀ ਭਰ ਦਿੰਦਾ ਜੀ?
ਹਾਂਜੀ, ਇਹਦਾ ਸਾਡਾ ਜਿਹੜੀ ਟਾਈਮਿੰਗ ਆ ਉਹ ਤੇਰਾਂ ਮਿੰਟ ਦੀ ਹੈ ਜੀ।
ਤੇਰਾਂ ਮਿੰਟ ਦੀ।
ਲਾਣ ਦੇ ਉੱਤੇ ਡਿਪੈਂਡ ਕਰਦਾ ਜੀ। ਇਹ ਤੇਰਾਂ ਮਿੰਟ ਜਿਹੜਾ ਟਾਈਮਿੰਗ ਸਾਡਾ ਕੱਢਿਆ ਹੋਇਆ, ਇਹ ਹੈਗਾ ਸਾਡਾ ਦੁਪਹਿਰ ਟਾਈਮ, ਕਿਉਂਕਿ ਡਿਪੈਂਡ ਕਰਦਾ ਟਾਈਮ।
ਠੀਕ ਹੈ ਜੀ।
ਜੇ ਤੁਸੀਂ ਤਰੇਲ ਦੇ ਵਿੱਚ ਕਰੋਗੇ ਤਾਂ ਉਹ ਪੰਦਰਾਂ ਸੋਲਾਂ ਵੀ ਚਲਾ ਜਾਂਦਾ।
ਹਾਂ ਜੀ,
ਜੇ ਤੁਸੀਂ ਦੁਪਹਿਰ ਦੇ ਟਾਈਮ ਇਹਦੀ ਵਰਕਿੰਗ ਚੈੱਕ ਕਰਕੇ ਚਲਾਓਗੇ ਤਾਂ ਤੇਰਾਂ ਮਿੰਟ ਦੇ ਵਿੱਚ ਇਹ ਟਰਾਲੀ ਵਰਕਿੰਗ ਕਰਦਾ, ਕੰਪਲੀਟ ਭਰ ਦਿੰਦਾ।
ਹਾਂ ਜੀ, ਹਾਂ ਜੀ। ਠੀਕ ਹੈ, ਠੀਕ ਹੈ ਜੀ।
ਉਸ ਤੋਂ ਬਾਅਦ ਗੁੱਡੀ ਵਾਲਾ ਟਾਇਰ ਦਿੰਦੇ ਆ ਜੀ ਅਸੀਂ।
ਜਿਵੇਂ ਠੀਕ ਹੈ ਜੀ,
ਸੱਤ ਉੱਨੀ ਦਾ ਟਾਇਰ ਹੈ, ਜਿਹੜੇ ਆਪਣੇ ਟਰੈਕਟਰਾਂ 'ਚ ਵੀ ਹੁੰਦੇ ਆ, ਤੇ ਉਹੀ ਟਾਇਰ ਦਿੰਦੇ ਆ। ਬਾਕੀ ਮੇਨ ਜਿਹੜਾ ਪਰਪਸ ਹੈ ਵੀ ਹੋਰਾਂ ਨਾਲੋਂ ਅਲੱਗ ਕਿਉਂ ਹੈ, ਮਾਰਕੀਟ ਦੇ ਵਿੱਚ ਅਸੀਂ ਲੈ ਕੇ ਆਏ ਜਦੋਂ ਰੀਪਰ, ਤਾਂ ਹੋਰਾਂ ਨਾਲੋਂ ਅਲੱਗ ਇਹ ਚੀਜ਼ ਮਿਲਦੀ ਹੈ ਵੀ ਸਾਡਾ ਜਿੰਨਾ ਵੀ ਇਹ ਮਟੀਰੀਅਲ ਲੱਗਿਆ ਹੋਇਆ ਹੈ, ਇਨਬਿਲਡ ਤਿਆਰ ਹੈ, ਪਾਊਡਰ ਕੋਟਡ ਪੇਂਟ ਮਿਲੂਗਾ ਤੁਹਾਨੂੰ, ਸਾਰਾ ਕੰਪਨੀ ਦੇ ਅੰਦਰ ਤਿਆਰ ਹੁੰਦਾ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਇੱਕ ਜਿਵੇਂ ਆਪਣੇ ਡੀਲਰਸ਼ਿਪਾਂ ਨੇ ਜੀ, ਇਹ ਆਪਣੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਨੇ ਐਗਰੀਜ਼ੋਨ ਦੀਆਂ?
ਹਾਂਜੀ, ਪੰਜਾਬ ਦੇ ਵਿੱਚ ਆਲ ਓਵਰ ਪੰਜਾਬ ਦੇ ਵਿੱਚ ਸਾਡੇ ਟੋਟਲ ਪੰਤਾਲੀ ਤੋਂ ਪੰਜਾਹ ਡੀਲਰ ਹੈ। ਤੁਸੀਂ ਕਿਸੇ ਵੀ ਡਿਸਟ੍ਰਿਕਟ ਦੇ ਵਿੱਚ ਤੁਸੀਂ ਵਰਕਿੰਗ ਜਿਹੜੇ ਵੀ ਡੀਲਰ ਕਰ ਰਹੇ ਹੋ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਸਾਡਾ ਟੋਲ ਫ੍ਰੀ ਨੰਬਰ ਹੈ ਅਠਾਰਾਂ ਸੌ ਇੱਕ ਸੌ ਸੈਂਤੀ ਡਬਲ ਜ਼ੀਰੋ ਚੁਰਾਸੀ। ਕੋਈ ਵੀ ਇਨਕੁਆਇਰੀ ਹੈ, ਡੀਲਰਸ਼ਿਪ ਲੈਣੀ ਹੈ ਜਾਂ ਤੁਸੀਂ ਇੰਪਲੀਮੈਂਟ ਖਰੀਦਣਾ ਹੈ, ਕਸਟਮਰ ਐਂਡ ਤੋਂ ਇਨਕੁਆਇਰੀ ਹੈ, ਤਾਂ ਤੁਸੀਂ ਉਸ ਨੰਬਰ ਤੇ ਗੱਲ ਕਰਕੇ ਕੰਸਰਨ ਪਰਸਨ ਦਾ ਨੰਬਰ ਲੈ ਸਕਦੇ ਹੋ।
ਠੀਕ ਹੈ, ਠੀਕ ਹੈ।
Thank you ਜੀ।
ਇੱਕ ਜਿਵੇਂ ਆਪਣਾ ਰੀਪਰ ਆ ਜੀ, ਇਹਦਾ ਕੋਈ ਰਿਕਾਰਡ ਹੈ ਆਪਣੇ ਕਿੰਨੀਆਂ ਟਰਾਲੀਆਂ ਆਪਾਂ ਨੇ ਭਰੀਆਂ ਨੇ ਇੱਕ ਦਿਨ ਦੇ ਵਿੱਚ?
ਨਹੀਂ, ਇਸ ਤਰੀਕੇ ਦਾ ਕੋਈ ਰਿਕਾਰਡ ਨਹੀਂ ਹਜੇ ਅਸੀਂ ਕੀਤਾ ਜੀ। ਬਾਕੀ ਜਿਹੜਾ ਜ਼ਿਆਦਾ ਸੇਲ ਦੀ ਗੱਲ ਕਰੀਏ ਤਾਂ ਸਭ ਤੋਂ ਬੈਸਟ ਸੇਲ ਸਾਡੀ ਬਠਿੰਡਾ, ਮੁਕਤਸਰ, ਇਹ ਏਰੀਆ ਬਹੁਤ ਵਧੀਆ ਸੇਲ ਕੀਤੇ ਅਸੀਂ, ਕਿਉਂਕਿ ਏਰੀਆ ਰეკਮੈਂਡ ਕਰਦਾ ਉਹਨਾਂ ਏਰੀਆ ਦੇ ਅਕੋਰਡਿੰਗ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ,
ਜੇ ਹੁਣ ਆਪਾਂ ਆਪਣੇ ਪਟਿਆਲੇ ਦੀ ਗੱਲ ਕਰੀਏ ਤਾਂ ਇੱਥੇ ਓਵਰਆਲ ਸੇਲ ਘੱਟ ਰਹਿੰਦੀ ਹੈ, ਕਿਉਂਕਿ ਬਾਰਡਰ ਏਰੀਆ ਲੱਗ ਜਾਂਦਾ ਹਰਿਆਣੇ ਦਾ, ਉਹਦੇ ਅਕੋਰਡਿੰਗ।
ਠੀਕ, ਹਾਂ ਠੀਕ ਹੈ।
ਇੱਕ ਮਿੰਟ, ਕੰਟੈਕਟ ਨੰਬਰ ਬੋਲ ਦਿਓ ਜੀ ਆਪਣੇ ਵੀਡੀਓ ਦੇ ਵਿੱਚ।
ਕੰਟੈਕਟ ਨੰਬਰ ਮੈਂ ਤੁਹਾਨੂੰ ਦੱਸਦਾ ਜੀ, ਅਠਾਰਾਂ ਸੌ ਇੱਕ ਸੌ ਸੈਂਤੀ ਜ਼ੀਰੋ ਜ਼ੀਰੋ ਚੁਰਾਸੀ ਤੇ ਕਾਲ ਕਰਕੇ ਤੁਸੀਂ ਕਿਸੇ ਵੀ ਬੰਦੇ ਦਾ ਨੰਬਰ ਲੈ ਸਕਦੇ ਹੋ ਜਿਹੜੀ ਤੁਹਾਡੀ ਕੁਆਰੀ ਹੈ।
ਠੀਕ ਹੈ।
ਜੇ ਕਿਸਾਨਾਂ ਨੇ ਸਾਡੇ ਨਾਲ ਗੱਲਬਾਤ ਕਰਨੀ ਤਾਂ ਡੀਲਰਸ਼ਿਪਾਂ ਸਾਡੀਆਂ ਹਰੇਕ ਜਗ੍ਹਾ ਹੈਗੀਆਂ ਨੇ। ਉਹ ਵੀ ਤੁਸੀਂ ਡੀਲਰਸ਼ਿਪ ਦਾ ਨੰਬਰ ਲੈਣਾ ਤਾਂ ਅਠਾਰਾਂ ਸੌ ਇੱਕ ਸੌ ਸੈਂਤੀ ਜ਼ੀਰੋ ਜ਼ੀਰੋ ਚੁਰਾਸੀ ਤੇ ਕਾਲ ਕਰਕੇ ਲੈ ਸਕਦੇ ਹੋ।
ਠੀਕ ਹੈ।
ਇਹ ਸਾਡਾ ਟੋਲ ਫ੍ਰੀ ਨੰਬਰ ਹੈ, ਕੰਪਨੀ ਤੇ ਕਾਲ ਜਾਂਦੀ ਹੈ।
ਠੀਕ ਹੈ ਜੀ।
ਠੀਕ ਹੈ, thank you.
ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਉਹਨੇ ਆਪਣਾ ਕੀਮਤੀ ਸਮਾਂ ਕੱਢ ਕੇ ਆਪਾਂ ਨੂੰ ਟਾਈਮ ਦਿੱਤਾ ਜੀ।
Thank you, Thank you.
ਹਾਂਜੀ ਵੀਰੋ, ਇਹ ਸੀ ਵੀਰ ਜਿਨ੍ਹਾਂ ਨੇ ਐਗਰੀਜੋਨ ਦੇ ਇੰਪਲੀਮੈਂਟ ਦੀ ਆਪਣੀ ਜਾਣਕਾਰੀ ਦਿੱਤੀ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਾ ਦਬਾ ਕੇ ਆਲ ਦੇ ਬਟਨ ਤੇ ਕਰ ਦਿਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ। ਧੰਨਵਾਦ।